ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਅੱਜ ਦੋ ਮੱਝਾਂ ਵਿਕਾਊ ਆ ਜੀ, ਦੋਨੇ ਸੂਣ ਵਾਲੀਆਂ ਮੱਝਾਂ ਜੀ, ਚੰਗੇ ਦੁੱਧ ਵਾਲੀਆਂ ਬਾਈ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8847518965। ਜਿਹੜੀ ਆ ਮੱਝ ਦੇਖ ਰਹੇ ਹੋ ਸਕਰੀਨ ਤੇ ਬਾਈ ਤੁਸੀਂ, ਤੀਜਾ ਸੂਆ ਸੂਣ ਵਾਲੀ ਹੈ ਜੀ। ਤਕਰੀਬਨ 7-8 ਦਿਨ ਲੈ ਜੂ ਸੂਣ ਨੂੰ ਹਜੇ। 11 ਤੋਂ 12 ਲੀਟਰ ਦੁੱਧ ਦੇਣ ਵਾਲੀ ਮੱਝ ਆ ਬਾਈ ਇਹ। ਕੱਦ ਕਾਠ ਚੰਗਾ ਇਹ, ਥਣ ਲੇਵੇ ਦੀ ਸਾਫ਼ ਆ ਜੀ, ਪੂਰੀ ਸਾਫ਼ ਸੁਥਰੀ ਮੱਝ ਆ, ਪਲੀ ਵੀ। ਸਿੰਗ ਵੀ ਰਲਦਾ ਮਿਲਦਾ, ਗੋਲ ਸੋਹਣਾ ਹੈ, ਉੱਚਾ ਗੋਲ ਸੋਹਣਾ ਹੈ। ਦੁੱਧ ਦੇ ਦੂਗੀ 11 ਤੋਂ 12 ਲੀਟਰ ਬਾਈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਬਾਈ ਤੁਸੀਂ। ਇਹਦਾ ਮੁੱਲ ਆ ਬਾਈ 95,000 ਰੁਪਈਆ ਜੀ। ਤੀਜਾ ਸੂਆ ਝੋਟੀ ਮੈਂਹ ਆ ਜੀ, 11-12 ਲੀਟਰ ਦੁੱਧ ਦੇ ਸਕਦੀ ਹੈ ਜੀ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਬਾਈ। ਤੀਜੇ ਸੂਏ ਸੂਣੀ ਆ ਬਾਈ ਐਰਕੀ ਯਾਰ ਇਹ। ਜਿਹੜੀ ਆ ਜੀ, ਇਹਦਾ ਚੌਥਾ ਕੁ ਸੂਆ ਹੋਊਗਾ ਬਾਈ ਇਹਦਾ। ਕੱਦ ਕਾਠ ਬਹੁਤ ਆ ਮੈਂਹ ਦਾ ਜੀ। ਇਹ ਵੀ ਲੈ ਜੂ 4-5 ਦਿਨ ਸੂਣ ਨੂੰ ਬਾਈ ਅਜੇ। ਥਣ ਲੇਵੇ ਦੀ ਬਹੁਤ ਸਾਫ਼ ਆ ਜੀ। 11-12 ਲੀਟਰ ਦੁੱਧ ਦੇ ਦੂਗੀ ਤਕਰੀਬਨ ਇਹ ਵੀ ਮੈਂਹ ਬਾਈ। ਸੋਹਣੇ ਕੱਦ ਕਾਠ ਵਾਲੀ ਆ, ਪਲੀ ਵੀ ਆ ਮੱਝ, ਚੰਗੀ ਆ ਜੀ। ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਮੈਂਹ ਦਾ ਇਹਦਾ। ਥਣ ਲੇਵੇ ਦੀ ਬਹੁਤ ਸਾਫ਼ ਹੈ ਜੀ, ਥਣ ਬਹੁਤ ਚੰਗਾ ਲੱਗਿਆ ਵਾ ਮੁੱਠੀ ਵਾਲਾ ਬਾਈ। ਇਹਦਾ ਮੁੱਲ ਵੀ ਬਾਈ 95,000 ਰੁਪਈਆ ਜੀ। ਜੇ ਕਿਸੇ ਵੀਰ ਭਰਾ ਨੇ ਕੋਈ ਮੱਝ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜਿਹੜੇ ਨਵੇਂ ਵੀਰ ਆਉਂਦੇ ਆ ਜੀ ਆਪਣੇ ਚੈਨਲ ਤੇ, ਆਪਣੇ ਚੈਨਲ ਨੂੰ subscribe ਕਰ ਲਿਓ ਜੀ, ਤਾਂ ਜੋ ਨਵੇਂ ਪਸ਼ੂ ਆਉਂਦੇ ਆ ਉਹਨਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ। ਧੰਨਵਾਦ ਜੀ।